ਪੰਜਾਬ ਵਿੱਚ ਅਜਿਹੇ ਬਹੁਤ ਸਾਰੇ ਅਸਥਾਨ ਹਨ ਜਿੱਥੇ ਲੋਕਾਂ ਦੀ ਆਸਥਾ ਜੁੜੀ ਆ। ਇਹ ਸਿੱਧ ਬੁੱਧਨਾਥ ਦਾ ਦਰਬਾਰ ਆ, ਜਿੱਥੇ ਇਹ ਆਸਥਾ ਵਾ ਵੀ ਇੱਥੋਂ ਜਿਹੜਾ ਪੀਲੀਆ, ਜਿਹਨੂੰ ਆਪਾਂ ਜੌਂਡਸ ਕਹਿੰਦੇ ਆ, ਉਹ ਠੀਕ ਹੁੰਦਾ ਵਾ। ਖੀਰ ਬਣਾਈ ਜਾਂਦੀ ਆ। ਖੀਰ ਖਾਣ ਨਾਲ, ਖੀਰ ਇੱਥੇ ਤੇਰ ਤਿਆਰ ਕੀਤੀ ਜਾਂਦੀ ਆ, ਇੱਥੇ ਹੀ ਗੋਹੇ ਉੱਪਰ ਬਣਾ ਕੇ ਖੀਰ ਤੇ ਖਾਈ ਜਾਂਦੀ ਆ, ਤੇ ਜਿਹਦੇ ਨਾਲ ਜਿਹੜਾ ਪੀਲੀਏ ਵਰਗਾ ਰੋਗ ਉਹ ਖਤਮ ਹੋ ਜਾਂਦਾ ਵਾ। ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿੱਚ ਅਜਿਹੇ ਬਹੁਤ ਸਾਰੇ ਅਸਥਾਨ ਹਨ ਜਿੱਥੇ ਲੋਕਾਂ ਦੀ ਆਸਥਾ ਜੁੜੀ ਆ। ਕਈ ਦਰਬਾਰਾਂ ਤੇ ਲੋਕਾਂ ਨੂੰ ਜਿਸ ਤਰ੍ਹਾਂ ਕੋਈ ਚਮੜੀ ਦਾ ਰੋਗ ਆ, ਉਹ ਠੀਕ ਹੁੰਦਾ ਵਾ। ਕਈ ਜਗ੍ਹਾ ਤੇ ਕਈ ਦਰਬਾਰਾਂ ਜਾ ਕੇ ਅਗਰ ਪਾਣੀ ਛਿੱਟੇ ਮਾਰੀ ਤਾਂ ਅੱਖਾਂ ਠੀਕ ਹੋ ਜਾਂਦੀਆਂ ਵਾ। ਅੱਜ ਜਿਸ ਦਰਬਾਰ ਤੇ ਅਸੀਂ ਪਹੁੰਚੇ ਆ, ਇਹ ਸਿੱਧ ਬੁੱਧਨਾਥ ਦਾ ਦਰਬਾਰ ਆ, ਜਿੱਥੇ ਇਹ ਆਸਥਾ ਵਾ ਵੀ ਇੱਥੋਂ ਜਿਹੜਾ ਪੀਲੀਆ, ਜਿਹਨੂੰ ਆਪਾਂ ਜੌਂਡਸ ਕਹਿੰਦੇ ਆ, ਉਹ ਠੀਕ ਹੁੰਦਾ ਵਾ। ਹਰ ਐਤਵਾਰ ਜਿਹੜੇ ਇੱਥੇ ਸੰਗਤ ਜਿਹੜੀ ਪਹੁੰਚਦੀ ਆ, ਐਤਵਾਰ ਦੇ ਐਤਵਾਰ ਖੀਰ ਬਣਦੀ ਆ ਤੇ ਇਸ ਸੰਗਤ ਇੱਥੇ ਆ ਕੇ ਖੀਰ ਬਣਾਉਂਦੀ ਹੈ ਤੇ ਇੱਥੇ ਆ ਕੇ ਖਾਂਦੀ ਆ, ਜਿਸ ਨਾਲ ਜਿਹੜਾ ਪੀਲੀਏ ਵਰਗੇ ਰੋਗ ਆ ਉਹ ਤੋਂ ਲੋਕ ਮੁਕਤ ਹੋ ਜਾਂਦੇ ਆ। ਇਸੇ ਤਰ੍ਹਾਂ ਅੱਜ ਅਸੀਂ ਦਰਬਾਰ ਤੇ ਪਹੁੰਚੇ ਆ ਤੁਹਾਨੂੰ ਦਿਖਾਉਣ ਵਾਸਤੇ, ਕਿਉਂਕਿ ਬਹੁਤ ਸਾਰੇ ਸਾਰੀ ਸੰਗਤ ਹੁੰਦੀ ਆ, ਉਹਨਾਂ ਤੱਕ ਸਾਡੀ ਗੱਲ ਜ਼ਰੂਰ ਪਹੁੰਚਾਉਣੀ ਆ ਵੀ ਬਹੁਤ ਪੰਜਾਬ ਵਿੱਚ ਜਿੱਥੇ ਲੋਕ ਵਸਦੇ ਆ ਉਹਨਾਂ ਤੱਕ ਇਹ ਪਹੁੰਚੇ ਵੀ ਇੱਥੇ ਜਿਹੜਾ ਪੀਲੀਏ ਪੀਲੀਏ ਦਾ ਜਿਹੜਾ ਰੋਗ ਠੀਕ ਹੁੰਦਾ ਵਾ। ਇਹ ਦਰਬਾਰ ਆ ਸਿੱਧ ਬੁੱਧ ਦਾ, ਜਿਹੜਾ ਤਰਨ ਤਾਰਨ ਦਾ ਪਿੰਡ ਪੈਂਦਾ ਵਾ, ਨਾਲ ਦੀ ਇੱਕ ਸਰਹੱਦੀ ਏਰੀਆ ਵਾ ਜਿੱਥੇ ਇਹ ਦਰਬਾਰ ਸਥਿਤ ਆ। ਲੋਕ ਦੂਰੋਂ ਦੂਰੋਂ ਇੱਥੇ ਨਤਮਸਤਕ ਹੁੰਦੇ ਆ ਤੇ ਰੋਗ ਆ ਉਹ ਖਤਮ ਹੁੰਦਾ ਵਾ। ਸਿਰਫ ਇੱਕ ਇੱਕ ਖੀਰ ਬਣਾਈ ਜਾਂਦੀ ਆ। ਖੀਰ ਖਾਣ ਨਾਲ, ਖੀਰ ਇੱਥੇ ਤੇਰ ਤਿਆਰ ਕੀਤੀ ਜਾਂਦੀ ਆ, ਇੱਥੇ ਹੀ ਗੋਹੇ ਉੱਪਰ ਬਣਾ ਕੇ ਖੀਰ ਤੇ ਖਾਈ ਜਾਂਦੀ ਆ, ਤੇ ਜਿਹਦੇ ਨਾਲ ਜਿਹੜਾ ਪੀਲੀਏ ਵਰਗਾ ਰੋਗ ਉਹ ਖਤਮ ਹੋ ਜਾਂਦਾ ਵਾ। ਇਸ ਟਾਈਮ ਸਾਡਾ ਸੰਗਤ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ ਤੋਂ।
ਇਸ ਦਰਬਾਰ ਵਿੱਚ ਦੱਸਦੇ ਆ ਵੀ ਜਿਹੜਾ ਪੀਲੀਆ ਜਿਹੜਾ ਰੋਗ ਆ, ਅਗਰ ਕਿਸੇ ਨੂੰ ਪੀਲੀਆ ਤੇ ਉਹ ਠੀਕ ਹੋ ਜਾਂਦਾ ਵਾ, ਤੁਹਾਨੂੰ ਕੀ ਲੱਗਦਾ ਹੈ?
ਬਿਲਕੁਲ ਜੀ, ਹੋਇਆ ਜੀ ਇਸ ਤਰ੍ਹਾਂ। ਇਹ ਮੇਰੇ ਫਾਦਰ ਇਨ ਲਾ ਨੇ, ਇਹਨਾਂ ਨੂੰ ਵੀਹ ਸਾਲ ਪਹਿਲਾਂ ਪੀਲੀਆ ਹੋ ਗਿਆ ਸੀ, ਜਿਹੜਾ ਇਹਨਾਂ ਨੇ ਕਾਫੀ ਇਲਾਜ ਕਰਾਇਆ ਆਪਣਾ।
ਹੂੰ
ਇਲਾਜ ਕਰਾਉਣ ਦੇ ਬਾਵਜੂਦ ਵੀ ਕਿਤੋਂ ਫਰਕ ਨਹੀਂ ਪਿਆ ਅੰਮ੍ਰਿਤਸਰ ਤੋਂ। ਫਿਰ ਉਹਨਾਂ ਨੂੰ ਕਿਸੇ ਨੇ ਦੱਸ ਪਾਈ ਇੱਥੋਂ ਦੀ, ਫਿਰ ਇਹ ਇੱਥੇ ਆਏ।
ਹੂੰ
ਇਹਨਾਂ ਨੂੰ ਜਿਵੇਂ ਬਾਬਾ ਜੀ ਨੇ ਦੱਸਿਆ ਪੰਜ ਵਾਰੀ ਜਾਂ ਸੱਤ ਵਾਰੀ ਦੱਸਦੇ ਖੀਰ ਬਣਾਉਣੀ ਹਫ਼ਤੇ 'ਚ ਇੱਕ ਵਾਰੀ, ਉਸ ਤਰ੍ਹਾਂ ਇਹਨਾਂ ਨੇ ਖੀਰ ਬਣਾਈ, ਖਾਧੀ ਤੇ ਇਹਨਾਂ ਨੂੰ ਪੀਲੀਆ ਜਿਹੜਾ, ਮਤਲਬ ਇਹਨਾਂ ਦਾ ਪੀਲੀਆ ਕਾਫੀ ਹੱਦ ਤੱਕ ਵਿਗੜ ਚੁੱਕਿਆ ਸੀ ਉਦੋਂ, ਤੇ ਉਦੋਂ ਇਹ ਠੀਕ ਹੋ ਗਏ, ਬਿਲਕੁਲ ਠੀਕ ਹੋ ਗਏ ਬਿਨਾਂ ਕਿਸੇ ਦਵਾਈ ਤੋਂ।
ਹੂੰ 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 ਕੀ ਵਿਧੀ ਕੀ ਆ ਜਿਹੜਾ ਇੱਥੇ ਆ ਕੇ ਅਹ, ਖੀਰ ਕਿੱਦਾਂ ਤਿਆਰ ਕੀਤੀ ਜਾਂਦੀ ਹੈ?
ਹਾਂਜੀ।
ਵਿਧੀ ਸਭ ਤੋਂ ਪਹਿਲਾਂ ਤੇ ਆਪਣੇ ਮਨ ਦੀ ਸੰਤੁਸ਼ਟੀ ਹੈ ਜੀ। ਮਨ ਜਿਹੜਾ ਵਾ ਆਪਣਾ ਸਾਫ਼ ਕਰਕੇ ਬੰਦਾ ਇੱਥੇ ਆਵੇ, ਸੱਚੇ ਦਿਲੋਂ ਆ ਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਕਹਿੰਦੇ ਨੇ, ਜਿਹੜਾ ਜਿਹੜਾ ਭਾਂਡਾ ਦਿੰਦੇ ਨੇ, ਉਸ ਤਰ੍ਹਾਂ ਖੀਰ ਬਣਾਈ ਜਾਵੇ ਤੇ ਪ੍ਰਮਾਤਮਾ ਦਾ ਇਹਨਾਂ ਦਾ ਨਾਮ ਲੈ ਕੇ, ਆਸ਼ੀਰਵਾਦ ਲੈ ਕੇ ਤੇ ਬਿਲਕੁਲ ਠੀਕ ਹੋ ਜਾਂਦਾ ਜੀ।
ਹੂੰ ਹੂੰ ਅ, ਸਾਡੇ ਨਾਲ ਅ, ਮੌਜੂਦ ਨੇ ਜਿਹੜੇ ਜਿਨ੍ਹਾਂ ਨੂੰ ਜਿਹੜਾ ਪੀਲੀਆ ਜਿਹਨਾਂ ਹੋਇਆ ਸੀ, ਜਿਹੜੇ ਇੱਥੋਂ ਆ ਕੇ ਖੀਰ ਖਾਂਦੇ ਪਏ ਨੇ। ਅ, ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਤਰਸੇਮਪਾਲ ਜੀ।
ਤਰਸੇਮਪਾਲ ਜੀ, ਤੁਸੀਂ ਇਸ ਦਰਬਾਰ ਤੇ ਪਹੁੰਚੇ ਹੋ, ਤੁਹਾਨੂੰ ਕਿੱਥੇ ਪਤਾ ਲੱਗਾ ਸੀ ਵੀ ਇਹ ਦਰਬਾਰ 'ਤੇ ਆ ਕੇ ਜਿਹੜਾ ਜਿਹੜਾ ਖੀਰ ਬਣਾ ਕੇ ਖਾਧੀ ਜਾਂਦੀ ਹੈ ਤਾਂ ਫਿਰ ਪੀਲੀਆ ਖਤਮ ਹੋ ਜਾਂਦਾ?
ਹਾਂਜੀ। ਸਾਨੂੰ ਦੋ ਹਜ਼ਾਰ ਦੋ ਦੀ ਗੱਲ ਹੈ ਜੀ।
ਹੂੰ
ਉਦੋਂ ਮੈਨੂੰ ਪੀਲੀਆ ਆਇਆ ਸੀ।
ਠੀਕ ਹੈ।
ਮੈਂ ਗੁਰੂ ਨਾਨਕ ਹਸਪਤਾਲ, ਪ੍ਰਾਈਵੇਟ ਹਸਪਤਾਲ, ਕੋਈ ਹਸਪਤਾਲ ਨਹੀਂ ਛੱਡਿਆ।
ਹੂੰ
ਤੇ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਤੂੰ ਤੋਂ ਠੀਕ ਨਹੀਂ ਹੋਣਾ, ਤੁਸੀਂ ਪੀਜੀਆਈ ਚੱਲ ਜਾਓ।
ਹੂੰ
ਫਿਰ ਮੇਰੇ ਗੁਆਂਢੀ ਸੀ, ਉਹਨਾਂ ਮੈਨੂੰ ਕਿਹਾ ਤੁਸੀਂ ਨਾਲ ਲੈ ਜਾਓ ਜੀ।
ਹੂੰ ਹੂੰ
ਅਸੀਂ ਵੀ ਇਹ ਚੀਜ਼ ਨੂੰ ਨਹੀਂ ਮੰਨਦੇ, ਡਾਕਟਰ ਦੇ ਵਿੱਚ ਇਲਾਜ ਹੀ ਕਰ ਉਹ ਚਾਹੁੰਦੇ ਹਾਂ।
ਹੂੰ
ਫਿਰ ਇੱਥੇ ਆਏ, ਇੱਥੇ ਅਸੀਂ ਮਰੀਜ਼ ਦੇਖੇ, ਬਹੁਤ ਬੁਰੀ ਹਾਲਤ ਸੀ।
ਹੂੰ
ਕਿਸੇ ਨੂੰ ਕਾਲਾ ਪੀਲੀਆ ਸੀ, ਕਿਸੇ ਨੂੰ ਕਿਸੇ ਦਾ। ਤੇ ਉਹ ਸ਼ਰਧਾ ਨਾਲ ਆਉਂਦੇ ਵੀ ਸ਼ਰਧਾ ਨਾਲ ਖੀਰ ਖਾਓ ਤੁਸੀਂ ਬਿਲਕੁਲ ਠੀਕ ਹੋ ਜਾਓ। ਔਰ ਸੱਤ ਹਫ਼ਤੇ ਬਾਅਦ ਮੈਂ ਮੇਰਾ ਉਸ ਟਾਈਮ ਅਠਾਈ ਉਨੱਤੀ ਪੀਲੀਆ ਸੀ।
ਹੂੰ
ਹਾਂਜੀ, ਜਿਹੜਾ ਮੇਰਾ ਦੋ ਪੁਆਇੰਟ ਆ ਗਿਆ।
ਜਾਣੀ ਕਿ ਥਾਂ ਗਿਆ।
ਹਾਂਜੀ।
ਜਿਸ ਤਰ੍ਹਾਂ ਸਾਡੇ ਦਰਸ਼ਕ ਦੇਖਦੇ ਪਏ ਹੋਣਗੇ, ਕਈ ਇਹੋ ਜਿਹੇ ਦਰਸ਼ਕ ਸਾਡੇ ਹੋਣਗੇ ਜਿਹੜੇ ਕਮੈਂਟ ਕਰਨਗੇ ਵੀ ਸ਼ਾਇਦ ਬਾਬਾ ਜੀ ਆਪਣੇ ਕੋਲੋਂ ਬੋਲਦੇ ਪਏ ਆ। ਤੁਹਾਨੂੰ ਵਾਕਈ ਲੱਗਦਾ ਵਾ ਵੀ ਇੱਥੇ ਆ ਕੇ ਜਿਹੜੀ ਆਪਾਂ ਖੀਰ ਬਣਾਈ ਆ ਉਹਨਾਂ ਨਾਲ ਅਸਰ ਹੋਇਆ?
ਬਿਲਕੁਲ ਨਹੀਂ, ਬਿਲਕੁਲ ਫਰਕ। ਜਦੋਂ ਤੁਹਾਡਾ ਪੀਲੀਆ ਅੰਡਰ ਆ ਗਿਆ, ਲੈਬੋਰਟਰੀ ਦੀਆਂ ਤੁਹਾਡੀਆਂ ਰਿਪੋਰਟਾਂ ਸਹੀ ਆ ਗਈਆਂ, ਫਿਰ ਤੁਹਾਨੂੰ ਪਤਾ ਲੱਗ।
ਹੂੰ ਤੁਹਾਨੂੰ ਡਾਕਟਰ ਨੇ ਨਹੀਂ ਇਹ ਸਲਾਹ ਸੁਝਾਅ ਦਿੱਤਾ ਵੀ ਤੁਸੀਂ ਇੱਧਰ ਨਾ ਜਾਓ ਤੇ ਦਵਾਈ ਖਾਓ, ਦਵਾਈ ਨਾਲ ਠੀਕ ਹੋ ਜਾਓਗੇ ਤੁਸੀਂ?
ਨਹੀਂ, ਡਾਕਟਰ ਤਾਂ ਕਹਿੰਦੇ ਜੀ ਦਵਾਈ ਤੁਸੀਂ ਐਡਮਿਟ ਹੋ ਜਾਓ, ਦਵਾਈ ਖਾਓ, ਜੇ ਕਰੋ, ਉਹ ਕਰੋ।
ਅੱਛਾ ਜੀ। ਅੱਛਾ, ਤਾਂ ਤੁਸੀਂ ਐਡਮਿਟ ਨਹੀਂ, ਤੁਹਾਨੂੰ ਆਸਥਾ ਹੀ ਵੀ ਇੱਥੇ ਆ ਕੇ ਠੀਕ ਹੋ ਜਾਊਂਗਾ ਮੈਂ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ, ਸਾਡੇ ਜਿਹੜੇ ਦਰਸ਼ਕ ਦੇਖਦੇ ਪਏ, ਦੇਸ਼ਾਂ ਵਿਦੇਸ਼ਾਂ ਵੇਖਦੇ ਪਏ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਬਾਜੀ, ਬ- ਜਿਹੜਾ ਬੰਦਾ ਮਤਲਬ ਸੱਚੇ ਮਨ ਨਾਲ ਆਉਂਦਾ, ਆਣ ਕੇ ਆਪਣੀ ਸ਼ਰਧਾ ਨਾਲ ਪ੍ਰਸ਼ਾਦ ਲਓ, ਬੜੀ ਸੰਗਤ ਠੀਕ ਹੁੰਦੀ ਹੈ।
ਸੱਚੇ ਮਨ ਨਾਲ ਇੱਥੇ ਆਉਂਦਾ, ਹਾਂ, ਹੂੰ ਹੂੰ
ਹਾਂਜੀ।
ਅਸੀਂ ਸੰਗਤ ਜੀ ਤੁਹਾਨੂੰ ਵਹਿਮਾਂ 'ਚ ਨਹੀਂ ਪਾਉਣਾ ਚਾਹੁੰਦੇ, ਲੇਕਿਨ ਹਰੇਕ ਬੰਦੇ ਦੀ ਇੱਕ ਆਸਥਾ ਹੁੰਦੀ ਆ, ਜਿਸ ਆਸਥਾ ਨਾਲ ਜਦੋਂ ਕੋਈ ਸੰਗਤ ਪਹੁੰਚਦੀ ਆ, ਜਦੋਂ ਆਪਣੇ ਪੂਰੇ ਸੱਚੇ ਮਨ ਨਾਲ ਅਰਦਾਸ ਕਰਦੀ ਆ ਜਾਂ ਇੱਥੇ ਆ ਕੇ ਖੀਰ ਬਣਾਉਂਦੀ ਆ, ਕਿਉਂਕਿ ਖੀਰ ਇੱਥੇ ਆ ਕੇ ਬਣਾਉਣੀ ਪੈਂਦੀ ਆ ਤੇ ਹਰ ਐਤਵਾਰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚਣਾ ਪੈਂਦਾ ਵਾ ਤੇ ਖੀਰ ਬਣਾ ਕੇ ਖਾਣੀ ਪੈਂਦੀ ਹੈ ਤੇ ਫਿਰ ਉਹ ਰੋਗ ਤੋਂ ਬੰਦਾ ਮੁਕਤ ਹੋ ਜਾਂਦਾ ਵਾ। ਇਹ ਸਾਰਾ ਪਰਿਵਾਰ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਪਰਿਵਾਰ ਜਿਹੜਾ ਵਾ ਦੂਰੋਂ ਦੂਰੋਂ ਇੱਥੇ ਸੰਗਤਾਂ ਪਹੁੰਚਦੀ ਆ।
ਨਤਮਸਤਕ ਵੀ ਹੁੰਦੀ ਆ, ਮੱਥਾ ਟੇਕਦੀ ਆ ਤੇ ਇੱਥੇ ਆ ਖੀਰ ਬਣਾਉਂਦੀ ਆ, ਜਿਹਦੇ ਕਰਕੇ ਬਹੁਤ ਸਾਰੇ ਜਿਹੜੇ ਇੱਥੋਂ ਦੇ ਜਿਹੜੇ ਸਾਡੇ ਪੰਜਾਬ ਦੇ ਜਾਂ ਲੋਕਾਂ ਜਿਹੜੇ ਜਿਹਨਾਂ ਨੂੰ ਆਰਾਮ ਮਿਲ ਚੁੱਕਿਆ ਵਾ ਤੇ ਹਲੇ ਵੀ ਆਰਾਮ ਆ ਰਿਹਾ ਵਾ। ਅਸੀਂ ਦਿਖਾਣੇ ਤੁਹਾਨੂੰ ਵੀ ਆਹ ਇੱਕ ਦ੍ਰਿਸ਼ ਜ਼ਰੂਰ ਦਿਖਾਵਾਂਗੇ ਵੀ ਆਹ ਦੇਖ ਸਕਦੇ ਹੋ ਵੀ ਜਿਹੜੀ ਸੰਗਤ ਆ, ਜਿਹੜੇ ਇੱਥੇ ਵੀਰ ਆ, ਉਹ ਕਿਸ ਤਰ੍ਹਾਂ ਜਿਹੜੀ ਖੀਰ ਤਿਆਰ ਕਰਦੇ ਆ, ਖੀਰ ਬਣਾਉਣ ਦੀ ਵਿਧੀ ਕੀ ਆ, ਉਹ ਵੀ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਸੰਗਤ ਆ ਜਿਹੜੀ ਦੂਰੋਂ ਦੂਰੋਂ ਆਈ ਆ ਤੇ ਇਹ ਖੀਰ ਤਿਆਰ ਹੁੰਦੀ ਪਈ ਆ। ਇਹ ਗੋਹੇ ਬਾਲ ਕੇ ਇਹਦੇ ਉੱਪਰ ਚੌਲ ਦੁੱਧ ਬਣਾ ਕੇ ਜਿਹੜਾ ਇੱਥੋਂ ਬਰਤਨ ਆ ਉਹ ਵੀ ਇੱਥੋਂ ਮਿਲ ਜਾਂਦਾ ਵਾ ਤੇ ਇੱਥੇ ਆਪ ਖੀਰ ਤਿਆਰ ਕਰਕੇ ਖਾਣੀ ਪੈਂਦੀ ਆ। ਵਿਧੀ ਹੁੰਦੀ ਆ, ਉਸ ਮੁ- ਮੁਤਾਬਕ ਖਾਣ ਤੋਂ ਬਾਅਦ ਜਦੋਂ ਸੰਗਤ ਟੈਸਟ ਕਰਾਉਂਦੀ ਆ ਤੇ ਉਹਨਾਂ ਦੇ ਜਿਹੜੇ ਰੋਗ ਖਤਮ ਹੋ ਜਾਂਦੇ ਆ। ਸਾਡੇ ਇੱਥੋਂ ਦੇ ਸੇਵਾਦਾਰ ਮੌਜੂਦ ਨਾਲ ਗੱਲਬਾਤ ਕਰਨੀ ਆ। ਇਹ ਵੀਰ ਜੀ, ਕੀ ਕਹਿਣਾ ਚਾਹੋਗੇ? ਇੱਥੇ ਸੰਗਤ ਆਉਂਦੀ ਆ, ਕਿਹੜੀ ਕਿਹੜੀ ਵਿਧੀ ਹੁੰਦੀ ਆ, ਕਿਸ ਤਰ੍ਹਾਂ ਇਹ ਖੀਰ ਤਿਆਰ ਕੀਤੀ ਜਾਂਦੀ ਆ?
ਇਹ ਪੰਜ ਸੱਤ ਪਾਥੀਆਂ ਲਿਆਈ ਦੀਆਂ ਆ, ਚੌਲ ਲਿਆਈਦੇ ਆ ਥੋੜੇ ਜਿਹੇ, ਜਿੰਨੇ ਆਪਣੀ ਸਰਦਾ ਹੁੰਦੀ ਦਸ ਹਰੇ ਪੰਦਰਾਂ ਦੇ ਲਿਆਈਏ ਤੇ ਕਹਿਣ ਦਾ ਛੰਨਾ, ਇਹ ਦੁੱਧ ਬੁਰੀ ਮੱਝ ਦਾ ਤੋਂ ਲਿਆਈਦਾ।
ਹਾਂਜੀ ਹਾਂਜੀ। ਹੂੰ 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 ਹੂੰ
ਜੇ ਬੁਰੀ ਮੱਝ ਦਾ ਦੁੱਧ ਮਿਲ ਗਿਆ ਤਾਂ ਠੀਕ ਹੈ, ਨਹੀਂ ਤਾਂ ਦਰਬਾਰ ਚੋਂ ਮਿਲ ਜਾਂਦਾ ਆ।
ਕਿੱਥੋਂ ਮਿਲ ਜਾਂਦਾ ਹੈ?
ਹਾਂਜੀ, ਇਹ ਬਾਬਾ ਸਿੱਧ ਬੁੱਧਨਾਥ ਜੀ ਦਾ ਦਰਬਾਰ ਆ ਸਾਡੇ ਦਰਬਾਰੇ ਘਰ 'ਚ, ਯਾਨੀ ਪਣਤੇ ਆ।
ਹੂੰ ਹੂੰ
ਤੇ ਇਹ ਮਹਾਰਾਜ ਬਾਬਾ ਸਿੱਧ ਬੁੱਧਨਾਥ ਜੀ ਗੁਰੂ ਗੋਰਖਨਾਥ ਦੇ ਚੇਲੇ ਹੋਏ ਆ।
ਜੀ ਜੀ।
ਇਹ ਉਹਨਾਂ ਤੋਂ ਵਾਰ ਲਏ ਇਹਨਾਂ ਦੇ ਬਾਬੇ ਬੁੱਧਨਾਥ ਜੀ ਦੇ।
ਚੈਨਲ ਵਾਰ ਮਿਲਿਆ ਜੀ।
ਹਾਂਜੀ, ਗੁਰੂ ਗੋਰਖਨਾਥ ਜੋ। ਤੇ ਜਦੋਂ ਬਾਬੇ ਜੀ ਉਹ ਚੋਲਾ ਛੱਡ ਰਹੀ ਇਹ ਇਹ ਟਾਈਮ ਤੇ ਉੱਥੇ ਹੀ ਬਾਬਾ ਜੀ।
ਹੂੰ
ਜੇ ਜਿਹਨੂੰ ਰਸੌਰੀ ਹੋ ਜਾਂਦੀ ਆ, ਪੱਥਰੀ ਹੋ ਜਾਂਦੀ ਆ, ਮੋਕੇ ਹੋ ਜਾਂਦੇ ਆ, ਖੁਰਕ ਪੈ ਜਾਂਦੀ ਆ, ਲੂਤਾਂ ਹੋ ਜਾਂਦੀਆਂ, ਜਰੂਨ ਹੁੰਦਾ ਜਿਨ੍ਹਾਂ ਨੂੰ ਜਰੂਨ ਨਿਕਲ ਆਉਂਦਾ ਆ, ਉਹਨਾਂ ਵਾਸਤੇ ਦਹੀਂ ਚੜਦਾ ਆ, ਉਹ ਦਹੀਂ ਦੇਈਦਾ ਆ।
ਹੂੰ ਹੂੰ ਹਾਂਜੀ। ਅੱਛਾ ਜੀ।
ਜਿਨ੍ਹਾਂ ਦੇ ਘਰ ਜਵਾਕ ਨਹੀਂ ਹੁੰਦਾ ਉਹਨਾਂ ਵਾਸਤੇ ਵੀ ਦਹੀਂ ਆ, ਤੇ ਬੱਚੇਦਾਨੀ 'ਚ ਔਰਤ ਨੂੰ ਰਸੌਰੀ ਹੋ ਜਾਂਦੀ ਉਹਨਾਂ ਵਾਸਤੇ ਵੀ ਦਹੀਂ ਦੇਈਦਾ।
ਹੂੰ ਜੀ। ਅੱਛਾ, ਇੱਕ ਪਤਾ ਲੱਗਾ ਸੀ ਇਹਦਾ ਇਹਦਾ ਤੰਦ ਕਰੀਦਾ ਵਾ। ਇਹ ਪਹਿਲਾਂ ਦੱਸਦੇ ਵੀ ਜਿਹੜੀ ਕੁਆਰੀ ਜਿਹੜੀ ਕੁੜੀ ਹੁੰਦੀ ਆ ਉਹ ਤੰਦ ਕੱਸ ਕੱਟ ਦਿੰਦੀ ਤੇ ਫਿਰ ਇਹ ਹੁੰਦਾ ਸੀ।
ਇਹ ਤਾਂ ਇਹ
ਇਹ ਕੋਈ ਵਿਧੀ ਹੁੰਦੀ ਸੀ ਪਹਿਲਾਂ, ਕੋਈ ਮਰਿਆਦਾ ਹੁੰਦੀ ਕੋਈ?
ਇਹੀ ਬਾਬਾ ਮਰਾਦਾ ਸੀ।
ਹੂੰ
ਤਰਖਾਣਾ ਦੀ ਧੀ ਹੋਣੀ ਚਾਹੀਦੀ ਆ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਸਾਲ ਤੱਕ, ਤਾਂ ਅਠਾਰਵਾਂ ਬਾਅਦ ਉਹ ਕੰਨਿਆ ਨਹੀਂ ਗਿਣੀ ਜਾਂਦੀ।
ਹੂੰ ਹੂੰ ਹਾਂਜੀ।
ਠੀਕ ਆ, ਉਹ ਸਾਰੇ ਦੁਨੀਆ ਨੂੰ ਪਤਾ, ਤੁਹਾਨੂੰ ਵੀ ਪਤਾ ਆ।
ਜੀ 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 ਜੀ।
ਤੇ ਉਹ ਹੋਵੇ ਤਰਖਾਣਾ ਦੀ ਧੀ, ਉਹ ਕੱਤ ਕੇ ਦਵੇ ਤੰਦ, ਤੇ ਤੰਦ ਉੱਤੇ ਹੀ ਚਿੱਟਾ ਤੇ ਥੱਲੇ ਵੀ ਚਿੱਟਾ ਰਹਿੰਦਾ ਆ।
ਹੂੰ
ਇਹ ਹੁਣ ਕੀ ਚੱਲਦਾ ਜਾਂਦਿਆ ਕੰਮ ਵਿਆਹੀਆਂ ਜਿੱਦਾਂ ਵੀ ਹੁਣ ਸਮਝਦੇ ਆ, ਖਾਸ ਯੁੱਗ ਦਾ ਪਹਿਰਾ ਇੱਕ ਹਿਸਾਬ ਨਾਲ।
ਹਾਂਜੀ ਹਾਂਜੀ। ਹੂੰ
ਤੇ ਸਾਡਾ ਜੋ ਦਾਦਾ ਜੀ ਧਰਦੇ ਹੁੰਦੇ ਸੀ ਖੀਰ, ਤੰਦ ਉੱਤੋਂ ਹੀ ਚਿੱਟਾ ਰਹਿੰਦਾ ਹੁੰਦਾ ਸੀ, ਨਾ ਸੜਦਾ ਨਹੀਂ, ਸੜਦਾ ਹੋਣ ਵੀ ਨਹੀਂ ਆ, ਸੜਦਾ ਹੋਣ ਦਾ ਵੀ ਨਾਮ ਨਹੀਂ ਲੈਂਦਾ।
ਹੂੰ ਸੜਦਾ ਨਹੀਂ ਹੈ। ਹਾਂ, ਮੈਂ ਇੱਕ ਵਾਰੀ ਜ਼ਰੂਰ ਆਪਣੇ ਕੈਮਰਾਮੈਨ ਨੂੰ ਕਹਾਂਗੇ ਤੁਸੀਂ ਦਿਖਾ ਦਿਓ ਵੀਰ ਜੀ, ਮਾੜਾ ਜਿਹਾ ਚੁੱਕ ਕੇ ਦਿਖਾਇਓ ਤੰਦ ਜਿਹੜਾ ਵਾ। ਇਹ ਬਾਬਾ ਜੀ ਕਹਿਣਗੇ ਇਹ ਤੰਦ ਜਿਹੜਾ ਵੇਖੋ ਜੀ, ਤੁਸੀਂ ਵੇਖ ਸਕਦੇ ਹੋ ਅੱਗ ਬਲਦੀ ਪਈ ਆ, ਗੋਹੇ ਉੱਪਰ ਅੱਗ ਬਲਦੀ, ਖੀਰ ਤਿਆਰ ਹੁੰਦੀ ਪਈ ਆ, ਲੇਕਿਨ ਜਿਹੜਾ ਤੰਦ ਆ ਉਹ ਨਹੀਂ ਸੜੇਗਾ। ਇਹ ਵੇਖੋ, ਇਹ ਕਿੱਡੀ ਵੱਡੀ ਜਿਹੜੀ ਕਰਾਮਾਤ ਆ, ਇਹ ਕਿੱਡਾ ਵੱਡੀ ਮਰਿਆਦਾ ਵਾ ਇਸ ਤੰਦਾਂ ਦੀ।
ਇਹ ਜਿਹੜਾ ਰਜਾਈ ਦਾ ਰੂੰ ਹੁੰਦਾ ਉਹਦਾ ਤੰਦ ਕੱਤੀ ਦਾ ਆ।
ਹਾਂਜੀ। ਹੂੰ ਉੱਦਾਂ ਆਪਾਂ ਧਾਗਾ ਪਾਈਏ ਤੇ ਸੜ ਜਾਂਦਾ ਉਸੇ ਵੇਲੇ।
ਇਹ ਉਹਦਾ ਇਹ ਬਾਬਾ ਜੀ ਨੇ ਸਾਨੂੰ ਪਾਠ ਦੱਸਿਆ, ਯਾਨੀ ਪੜ੍ਹਤੇ ਆ।
ਵਿਧੀ ਹੈ।
ਹਾਂਜੀ, ਸਾਨੂੰ ਗਾਂਹ ਦੀ ਗਾਂਹ ਪੀੜ੍ਹੀ ਤੋਂ ਪੀੜ੍ਹੀ, ਜਿੱਦਾਂ ਮੇਰੇ ਚਾਚੇ ਦਾ ਮੁੰਡਾ, ਗਾਂਹ ਦੀ ਗਾਂਹ ਹੀ ਦੱਸਦੇ ਜਾਂਦੇ ਇੱਕ ਦੂਜੇ ਨੂੰ।
ਹਾਂਜੀ ਹਾਂਜੀ।
ਬਾਹਰ ਜਿਹੜਾ ਫਾਂਡਾ ਪੈਂਦਾ ਆ, ਉਹ ਜੱਟ ਸੰਧੂਆਂ ਨੂੰ ਵਾਰ ਕੀਤਾ ਬਾਬੇ ਜੀ ਦੇ।
ਅੱਛਾ ਜੀ।
ਉਹਨਾਂ ਨੇ ਸਾਨੂੰ ਨਹੀਂ ਆਪਦਾ ਪਾਠ ਦੱਸਣਾ ਹੈ ਨਹੀਂ, ਉਹਨਾਂ ਨੂੰ ਨਹੀਂ ਅਸੀਂ ਆਪਦਾ ਪਾਠ ਦੱਸਣਾ।
ਕਿੰਨੀ ਕੁ ਸੰਗਤ ਐਤਵਾਰ ਦੇ ਐਤਵਾਰ ਆ ਜਾਂਦੀ ਹੈ ਤੇ ਐਤਵਾਰ ਹੀ ਇਕੱਲੀ
ਐਤਵਾਰ ਵੱਧ ਨਾ ਡੇਲੀ ਆਉਂਦੀ, ਰਾਤ ਨਹੀਂ ਤੇ ਜਿੱਦਾਂ ਰਾਤ ਨੂੰ ਦਸ ਵਜੇ ਬੂਹਾ ਬੰਦ ਹੁੰਦਾ, ਦਸ ਵਜੇ ਤੱਕ ਰੋਜ਼ ਸੰਗਤ ਚੱਲਦੀ ਆਉਂਦੀ ਰਹਿੰਦੀ ਆ।
ਇਹ ਕੋਈ ਦੱਸਦੇ ਨੇ ਵੀ ਐਤਵਾਰ ਦੇ ਐਤਵਾਰ ਹੀ ਇਕੱਲੀ ਖੀਰ ਤਿਆਰ ਕਰਕੇ ਖਾਣੀ ਪੈਂਦੀ ਹੈ ਜੀ?
ਐਤਵਾਰ ਛੇ ਵਜੇ ਤੋਂ ਲਾ ਕੇ ਬਾਰਾਂ ਵਜੇ ਤੱਕ ਖੀਰ ਬਣਨੀ ਬਸ ਧੂਣੇ ਤੇ।
ਹੂੰ ਹੂੰ
ਤੇ ਉਸ ਤੋਂ ਬਾਅਦ ਵਾਲੇ ਮੌਕੇ ਜਿਹੜਾ ਲੇਟ ਆ ਜਾਂਦਾ, ਜਿੱਦਾਂ ਤਿੰਨ ਜਾਂ ਚਾਰ ਪੰਜ ਵੱਜ ਜਾਂਦੇ, ਕੋਈ ਦੂਰੋਂ ਆਉਂਦਾ ਉਹਨੂੰ ਫਿਰ ਬਣੀ ਦੇਣੀ ਪੈਂਦੀ ਸਾਨੂੰ।
ਹਾਂਜੀ, ਬਣੀ ਦੇਣੀ ਪੈਂਦੀ ਹੈ।
ਜੇ ਦੂਰੋਂ ਆਉਂਦਾ, ਇਹ ਵੀ ਹੈਗਾ ਪ੍ਰਬੰਧ ਇੱਥੇ ਬਣ- ਬਣਾਇਆ ਸਭ ਕੋਈ ਬਹਿਣ ਉੱਠਣ ਦਾ।
ਹੂੰ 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 ਹੂੰ
ਉਹ ਸ਼ਨੀਵਾਰ ਆ ਜੇ ਮਰੀਜ਼ ਜਾਂ ਦੂਰੋਂ ਆਉਂਦਾ ਆ ਤਾਂ ਰਾਤ ਰਹਿ ਕੇ ਸ਼ਨੀਵਾਰ ਦੀ, ਤਾਂ ਦਿਨੇ ਖੀਰ ਬਣਾ ਕੇ ਖਾ ਕੇ ਆਪਦੇ ਘਰ ਜਾ ਸਕਦਾ।
ਕਿੱਥੋਂ ਕਿੱਥੋਂ ਸੰਗਤ ਆਈ ਜਾਂਦੀ ਫਿਰ?
ਸੰਗਤ ਬਹੁਤ ਦੂਰੋਂ ਹੀ ਆਉਂਦੀ ਰਹੀ ਹੈ ਬਾਬਾ ਜੀ, ਹਰਿਦੁਆਰ ਤੱਕ ਆਉਂਦੀ ਰਹੀ ਸੰਗਤ।
ਬਹੁਤ ਸਾਰੇ ਲੋਕ ਜਿਹੜੇ ਕਹਿੰਦੇ ਪਏ, ਬਹੁਤ ਸਾਰੇ ਲੋਕ ਕਹਿੰਦੇ ਪਏ ਆ ਵੀ ਸਾਨੂੰ ਉਹਦਾ ਐਡਰੈਸ ਨਹੀਂ ਲੱਭਦਾ। ਉਹਦੇ ਐਡਰੈਸ ਥੋੜਾ ਸਮਝਾ ਦਿਓ, ਸਾਨੂੰ ਸੰਗਤ ਦੇਖਦੀ ਪਈ ਦੇਸ਼ ਵਿਦੇਸ਼ਾਂ ਤੁਹਾਨੂੰ।
ਦੇਸ਼ ਸਾਹਿਬ ਪ੍ਰਦੇਸ਼ ਸਾਹਿਬ ਦੇਖਦੀ ਆ। ਅੰਮ੍ਰਿਤਸਰੋਂ ਆਉਣਾ, ਅੰਮ੍ਰਿਤਸਰੋਂ ਸਿੱਧਾ ਹੀ ਬੱਸ ਫੜਨੀ ਭਿੱਖੀਵਿੰਡ ਦੀ।
ਹੂੰ
ਭਿੱਖੀਵਿੰਡੋਂ ਸਿੱਧਾ ਆਪਾਂ ਆਣ ਕੇ ਉੱਥੋਂ ਖਾਲੜੇ ਵਾਲੀ ਬੱਸ ਫ- ਪੁੱਛਣੀ ਆ, ਬਹਿ ਕੇ ਖਾਲੜਾ ਵਾਲੀ ਬੱਸ ਤੇ ਆਉਣਾ ਹੈ।
ਹੁਣ ਆਨ ਰੋਡ ਜਾਂ ਗੱਡੀ ਕਿਸੇ ਗੱਡੀ ਤੇ ਆਉਣਾ ਵਾ ਤਾਂ ਸਿੱਧਾ ਭਿੱਖੀਵਿੰਡ ਆਵੇ, ਭਿੱਖੀਵਿੰਡ ਸਿੱਧਾ ਖਾਲੜਾ।
ਖਾਲੜੇ ਰੋਡ ਭਿੱਖੀਵਿੰਡ ਦਾ ਅੰਮ੍ਰਿਤਸਰੋਂ ਸਿੱਧਾ ਹੀ।
ਤੇ ਜੇ ਕਹਿੰਦੇ ਮਾਲਵੇ 'ਚ ਆਉਣਾ ਵਾ,
ਹੁਣ ਤੇ ਪਿੱਛੋਂ ਹੁਣ ਕਈ ਰੋਡ ਨਿਕਲਦੇ ਬਾਬਾ ਜੀ, ਹੁਣ ਮੈਂ
ਉਹ ਹਰੀਕੇ ਹਰੀਕੇ ਆ ਕੇ ਸਿੱਧਾ ਸੇ।
ਆਲੇ ਕਿ ਸਿੱਧਾ ਹੀ ਭਿੱਖੀਵਿੰਡ
ਹੂੰ ਜਿਹੜਾ ਜਲੰਧਰ ਆਉਣਾ ਵਾ ਉਹ ਪਹਿਲਾਂ ਤਰਨਤਾਰਨ, ਤਰਨਤਾਰਨ ਭਿੱਖੀਵਿੰਡ।
ਤਰਨ ਤਾਰਨ ਆਉਣਾ ਹੈ, ਭਿੱਖੀਵਿੰਡ ਗਏ ਸਿੱਧਾ ਭਿੱਖੀਵਿੰਡ ਖਾਲੜੇ। ਭਿੱਖੀਵਿੰਡੋਂ ਵੀ ਆਣ ਕੇ ਆਪਾਂ ਪਤਾ ਕਰ ਸਕਦੇ ਆ, ਬਾਬੇ ਬੁੱਧ ਨਾਥ ਜਾਣਾ, ਪਿੰਡ ਨਾਰਲੀ ਜਾਣਾ ਨਹੀਂ, ਉੱਥੇ ਸਾਨੂੰ ਪੀਲੀਆਂ ਸੀ, ਉੱਥੇ ਖੀਰ ਖਾਣੀ।
ਹੂੰ
ਭਿੱਖੀਵਿੰਡੋਂ ਤੁਹਾਨੂੰ ਸਭ ਕੁਝ ਉਹ ਦੱਸ ਦੇਣਾ ਆ।
ਹੂੰ ਤਾਂ ਸੰਗਤ ਜੀ, ਬਹੁਤ ਸਾਰੀ ਸੰਗਤ ਆ ਜਿਹੜੀ ਇਹਨਾਂ ਨੂੰ ਹੁੰਦਾ ਵਾ ਵੀ ਅਸੀਂ ਪਹੁੰਚੀਏ ਕਿੱਦਾਂ, ਤੇ ਸਾਰੇ ਐਡਰੈਸ ਤੁਹਾਨੂੰ ਸਮਝਾਤੀ ਆ ਵੀ ਜਲੰਧਰ ਤੋਂ ਅਗਰ ਕਿਸੇ ਨੇ ਆਉਣਾ ਵਾ ਤੇ ਪਹਿਲਾਂ ਤਰਨਤਾਰਨ ਪਹੁੰਚੇ, ਤਰਨਤਾਰਨ ਤੋਂ ਸਿੱਧਾ ਭਿੱਖੀਵਿੰਡ ਤੇ ਭਿੱਖੀਵਿੰਡ ਤੋਂ ਸਿੱਧਾ ਨਾਲ ਵੀ ਆ ਸਕਦਾ ਵਾ।
ਦੁੱਧ ਪਾ ਦੀ ਕਾਸ਼ ਉਹ ਇੱਧਰ ਲਿਆ।
ਡੇਰਾ ਬੜਾ ਮਸ਼ਹੂਰ ਆ। ਗੁਰਦਾਸਪੁਰ ਤੋਂ ਇੱਕ ਵੀਰ ਜਿਹੜਾ ਇੱਥੇ ਜਿਹੜਾ ਖੀ ਜਿਹੜਾ ਅਹ, ਪੀਲੀਏ ਦੇ ਰੋਗ ਨਾਲ ਪੀੜਤ ਆ, ਉਹ ਵੀ ਪਹੁੰਚਿਆ ਨਾ, ਗੱਲਬਾਤ ਕਰਦੇ। ਵੀਰ ਜੀ, ਇਹ ਕੀ ਨਾਂ ਤੁਹਾਡਾ ਤੇ ਕਿੱਥੋਂ ਤੁਸੀਂ ਆ ਰਹੇ ਹੋ?
ਮੇਰਾ ਨਾਮ ਵਿਨੈ ਕੁਮਾਰ ਹੈ ਭਾਈ, ਮੈਂ ਗੁਰਦਾਸਪੁਰ ਤੋਂ ਅੱਗੇ ਦੀਨਾਨਗਰ ਲਾਗੇ ਪਿੰਡ ਹੈ ਮੇਰਾ ਪੱਚੋਵਾਲ।
ਪੱਚੋਵਾਲ।
ਹਾਂਜੀ ਹਾਂਜੀ।
ਤੁਹਾਨੂੰ ਇਸ ਜ- ਅਸਥਾਨ ਬਾਰੇ ਕਿੱਦਾਂ ਪਤਾ ਲੱਗਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇੱਥੇ ਠੀਕ ਹੋ ਜਾਂਦਾ ਵਾ?
ਮੁੰਡੇ ਯਾਰ ਦੋਸਤ, ਮੇਰੇ ਯਾਰ ਦੋਸਤ ਸੀਗੇ, ਉਹਨਾਂ ਨੂੰ ਬਾਹਰ ਜਾਣਾ ਸੀਗਾ ਤੇ ਉਹਨਾਂ ਨੂੰ ਕਾਲਾ ਪੀਲੀਆ ਸੀਗਾ। ਉਹਨਾਂ ਨੇ ਇੱਥੋਂ ਮਤਲਬ ਖੀਰ ਖਾਧੀ ਸੀ ਤੇ ਠੀਕ ਹੋ ਗਏ ਸੀ।
ਹੂੰ ਹੂੰ
ਬਿਲਕੁਲ, ਮਤਲਬ ਕਿ ਜਿੱਦਾਂ ਨੈਗੇਟਿਵ ਪੋਜ਼ੀਟਿਵ ਆਉਂਦਾ, ਠੀਕ ਹੋ ਗਏ, ਚਲ ਗਏ ਸੀ ਬਾਹਰ।
ਹੁਣ ਤੁਸੀਂ ਚੈੱਕ ਕਰਿਆ, ਤੁਹਾਨੂੰ ਕਿੰਨਾ ਪੀਲੀਆ ਹੈਗਾ ਸੀ?
ਮੈਂ ਇੰਨਾ ਨਹੀਂ ਪਤਾ ਕਿੰਨਾ ਹੈਗਾ, ਨੈਗੇਟਿਵ ਪੋਜ਼ੀਟਿਵ ਆਉਂਦਾ ਪਿਆ ਜੀ।
ਅੱਛਾ, ਆਉਂਦਾ ਪਿਆ ਜੀ।
ਕਾਲਾ ਪੀਲੀਆ, ਐਚ ਸੀ ਵੀ ਜੋ ਵੀ ਹੁੰਦਾ, ਉਹ ਆਉਂਦਾ ਪਿਆ ਜੀ।
ਹੁਣ ਤੁਹਾਨੂੰ ਕਿੰਨੇ ਇਹ, ਸ- ਸਮਾਂ ਹੋ ਗਿਆ ਤੇ ਹੁਣ ਅੱਜ ਪਹਿਲੀ ਵਾਰ ਤੁਸੀਂ ਆਏ ਹੋ?
ਮੇਰਾ ਪਹਿਲੀ ਪਹਿਲੀ ਵਾਰੀ ਹੈ ਜੀ।
ਕਿੰਨੇ ਵਜੇ ਤੁਸੀਂ ਪਹੁੰਚੇ ਤੇ ਕਿੰਨੇ ਵਜੇ ਦੀ ਖੀਰ ਧਰੀ ਦੀ ਉੱਤੇ ਹੁਣ?
ਹਾਂਜੀ, ਇੱਦਾਂ ਮੈਂ ਵਿੱਚ ਆਇਆ।
ਮਤਲਬ ਕਿ ਹੋ ਹੀ ਗਿਆ ਪੰਜ ਸੱਤ ਦਸ ਮਿੰਟ ਹੋ ਗਿਆ ਜੀ।
ਆਏ ਨੂੰ ਛੇ ਤੇ ਖੱਟੇ ਨੂੰ ਸੱਤ।
ਮੈਂ ਇਸ਼ਨਾਨ ਕਰਕੇ, ਹਾਂ।
ਧਰੀ ਨੂੰ। ਹਾਂਜੀ ਹਾਂਜੀ।
ਇਸ਼ਨਾਨ ਕਰਕੇ ਆ ਕੇ ਖੀਰ ਧਰਤੀ।
ਠੀਕ ਹੈ। ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਲੋਕ ਕਹਿ ਦਿੰਦੇ ਆ, ਕਈ ਕਹਿੰਦੇ ਵਹਿਮਾਂ ਹੀ ਪਾਉਂਦੇ ਪਏ ਹੋ, ਕੀ ਲੱਗਦਾ ਵਾ ਵੀ ਇਸ ਆਸਾ ਹੈਗੀ ਆ?
ਨਹੀਂ, ਵਹਿਮਾਂ 'ਚ ਦੇਖੋ ਜੀ, ਉਹਨਾਂ ਨੇ ਕੋਈ ਲਿਆ ਨਹੀਂ, ਕੋਈ ਦਿੱਤਾ ਨਹੀਂ ਹੈਗਾ। ਕੋਈ ਵਹਿਮਾਂ 'ਚ ਪੈਣ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਜੀ।
ਹੂੰ
ਮੈਂ ਖੁਦ ਪ- ਪੰਤ ਹੈਗਾ, ਮਤਲਬ ਵਹਿਮਾਂ 'ਚ ਪੈਣਾ ਕਿਉਂ ਆ? ਅਗਲੇ ਕੋਈ ਲੈਣ ਤਾਂ ਫਿਰ ਬੰਦਾ ਵਹਿਮ ਕਹਿੰਦਾ ਜੀ ਉਹਨੂੰ।
ਹੂੰ
ਉਹਨਾਂ ਨੇ ਕੁਝ ਨਹੀਂ, ਉਹਨਾਂ ਨੇ ਦੁੱਧ ਵੀ ਕੋਲੋਂ ਦਿੱਤਾ, ਸਾਰਾ ਕੁਝ ਦਿੱਤਾ, ਕੁਝ ਨਹੀਂ ਲਿਆ ਜੀ।
ਹੂੰ
ਆਪਣੀ ਸਰਦਾ ਦਸ ਵੀਹ ਜਿੰਨੇ ਚੜਾਣੇ ਚੜਾ ਸਕਦਾ ਬੰਦਾ ਜੀ।
ਯਾਨੀ ਕਿ ਇਹ ਕਹਿ ਸਕਦੇ ਆ ਆਸਥਾ ਨਾਲ ਅਗਰ ਆਈਏ ਤੇ ਸਾਰੇ ਰੋਗ ਖਤਮ ਹੋ ਜਾਂਦੇ, ਕਿਤੇ ਵੀ ਜਾਈਏ, ਕਿਤੇ ਵੀ।
ਬਿਲਕੁਲ ਬਿਲਕੁਲ ਹੋ ਸਕਦੇ, ਕਿਤੇ ਵੀ ਕਿਤੇ ਵੀ ਜਾਈਏ ਜੀ। ਮਤਲਬ ਉਹਨਾਂ ਜਿਨ੍ਹਾਂ ਨੂੰ ਬਾਹਰ ਹੈਗਾ, ਉਹ ਬਿਲਕੁਲ ਖਤਮ ਹੁੰਦੇ ਆ ਜੀ। ਇਹਨਾਂ ਨੂੰ ਬਾਹਰ ਹੈਗਾ, ਸੰਡੇ ਦਾ ਬਾਹਰ ਹੈਗਾ, ਜਿੱਦਾਂ ਕਾਲੇ ਪੀਲੀਆ, ਖੱਟਾ ਪੀਲੀਆ, ਸਾਰਿਆਂ ਨੂੰ ਹੋ ਜਾਂਦਾ, ਬਿਲਕੁਲ ਠੀਕ ਹੋ ਜਾਂਦਾ ਜੀ।
ਤਾਂ ਸੰਗਤ ਜੀ, ਤੁਸੀਂ ਦੇਖਿਆ ਵੀ ਇਹ ਵੀਰ ਗੁਰਦਾਸਪੁਰ ਤੋਂ ਪਹੁੰਚਿਆ ਵਾ, ਹਾਲਾਂਕਿ ਤ- ਗੁਰਦਾਸਪੁਰ ਤੋਂ ਜ਼ਿਆਦਾ ਨਹੀਂ ਤੇ ਅੱਸੀ ਨੱਬੇ ਕਿਲੋਮੀਟਰ ਦੂਰ ਗੁਰਦਾਸਪੁਰ ਹੈ, ਜਿੱਥੋਂ ਇਹ ਸੰਗਤ ਪਹੁੰਚੀ ਆ, ਇੱਕ ਵਿਸ਼ਵਾਸ ਲੈ ਕੇ, ਇੱਕ ਆਸਥਾ ਲੈ ਕੇ ਪਹੁੰਚੀ ਆ ਵੀ ਇਸ ਇਸ ਜਗ੍ਹਾ ਤੇ ਆ ਕੇ ਜਿਹੜਾ ਅਗਰ ਅਸੀਂ ਖੀਰ ਬਣਾ ਕੇ ਖਾਈਏ ਤਾਂ ਸਾਡਾ ਜਿਹੜਾ ਪੀਲੀਆ ਵਾ ਉਹ ਖਤਮ ਹੋ ਜਾਂਦਾ ਵਾ। ਚੈੱਕ ਕਰਾ ਕੇ ਆਉਂਦੇ, ਟੈਸਟ ਕਰਾ ਕੇ ਆਉਂਦੇ, ਉਸ ਤੋਂ ਬਾਅਦ ਆ ਕੇ ਤੇ ਖੀਰ ਬਣਾ ਕੇ ਖਾਧੀ ਜਾਂਦੀ ਆ। ਅਗਰ ਕਿਸੇ ਨੂੰ ਜ਼ਿਆਦਾ ਵਾ ਪੀਲੀਆ ਵਾ ਤਾਂ ਉਹ ਪੰਜ ਤੋਂ ਸੱਤ ਜਿਹੜਾ ਐਤਵਾਰ ਦੇ ਐਤਵਾਰ ਇੱਥੇ ਆਉਂਦਾ ਵਾ ਤੇ ਉਹਨੂੰ ਖਤਮ, ਉਹਦਾ ਪੀਲੀਆ ਰੋਗ ਖਤਮ ਹੋ ਜਾਂਦਾ ਵਾ। ਦੇਸ਼ਾਂ ਵਿਦੇਸ਼ਾਂ 'ਚ ਸੰਗਤ ਸਾਨੂੰ ਵੇਖਦੀ ਪਈ ਆ। ਅਸੀਂ ਕਿਸੇ ਨੂੰ ਵੀ ਦੱਸਦੀ, ਅਸੀਂ ਵਹਿਮਾਂ ਨਹੀਂ ਭਰਮਾਂ 'ਚ ਨਹੀਂ ਪਾਉਂਦੇ, ਲੇਕਿਨ ਇੱਕ ਹਰ ਇੱਕ ਬੰਦੇ ਦੀ ਆਸਥਾ ਹੁੰਦੀ ਆ, ਜਿਸ ਆਸਥਾ ਨਾਲ ਬੰਦਾ ਪਹੁੰਚਦਾ ਵਾ। ਕਿਸੇ ਵੀ ਦਰਬਾਰ ਤੇ ਪਹੁੰਚੀਏ, ਆਪਣੀ ਆਸਥਾ ਨਾਲ ਲੈ ਕੇ ਜਾਈਏ ਤਾਂ ਰੋਗ ਖਤਮ ਹੁੰਦੇ ਆ। ਇਹ ਉਹ ਦਰਬਾਰ ਆ ਜਿਸ ਦਰਬਾਰ ਦੀ ਅਸੀਂ ਗੱਲਬਾਤ ਕਰਦੇ ਪਏ ਆ, ਸਿੱਧ ਬੁੱਧ ਬਾਬਾ ਜੀ ਦਾ ਦਰਬਾਰ ਦਾ ਹੈਗਾ ਦਰਬਾਰ ਆ। ਇਹ ਬ- ਜਿਹੜੇ ਸੇਵਾ ਕਰਦੇ ਪਏ ਉਹ ਵੀਰ ਨੇ ਜਿਨ੍ਹਾਂ ਸਾਰੀ ਤੁਹਾਨੂੰ ਜਾਣਕਾਰੀ ਸਾਂਝੀ ਕੀਤੀ ਆ ਵੀ ਤੁਸੀਂ ਅਗਰ ਆਉਣਾ ਵਾ ਇਸ ਦਰਬਾਰ ਤੇ ਤਾਂ ਕਿਸ ਵੀ- ਅਹ ਰਸਤੇ ਆਉਣਾ ਵਾ, ਕਿਸ ਰਸਤੇ ਤੇ ਪਹੁੰਚ ਕੇ ਇਸ ਦਰਬਾਰ ਤੇ ਪਹੁੰਚ ਸਕਦੇ ਹੋ ਤੇ ਕਿਹੜੇ ਵਾਰ ਤੁਸੀਂ ਇੱਥੇ ਪਹੁੰਚਣਾ ਵਾ। ਸਾਡਾ ਮਕਸਦ ਇੱਕੋ ਸੀ ਵੀ ਜਿਹੜੀ ਇੱਥੋਂ ਦੀ ਜਿਹੜੀ ਮਰਿਆਦਾ ਜਾਂ ਇਸ ਤੋਂ ਦੇ ਜਿਹੜੇ ਲੋਕ ਜਿਹੜੇ ਸਾਡੇ ਦੂਰੋਂ ਵੇਖਦੇ ਪਏ ਆ, ਉਹਨਾਂ ਦਾ ਗੱਲ ਜ਼ਰੂਰ ਪਹੁੰਚਾਈ ਜਾਵੇ ਕਿ ਇਸ ਦਰਬਾਰ ਤੇ ਆ ਕੇ ਜਿਹੜੇ ਪੀਲੀਏ ਵਰਗੇ ਰੋਗ ਖਤਮ ਹੁੰਦੇ ਆ। ਕੁਲਦੀਪ ਸਿੰਘ ਦੀਪਾ, ਪਿੰਡ ਨਾਰਲੀ, ਤਰਨਤਾਰਨ।